ਚੌਰ ਸਾਹਿਬ ਦੀ ਸੇਵਾ ਕਿਵੇਂ ਕਰੀਏ, ਇਹ ਬਹੁਤ ਵੱਡਾ ਸਵਾਲ ਹੈ। ਮੈਂ ਬੇਨਤੀ ਕਰਦੇ ਹਾਂ, ਚੌਰ ਸਾਹਿਬ ਦੀ ਸੇਵਾ ਕਰਨ ਲੱਗਿਆਂ ਸਭ ਤੋਂ ਪਹਿਲਾਂ ਸਾਡੇ ਕੋਲ ਆ ਜਿਹੜਾ ਹਜ਼ੂਰੀਆ ਹੈ ਨਾ, ਗੁਰੂ ਦੀ ਬਖਸ਼ਿਸ਼, ਇਹ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਜਦੋਂ ਵੀ ਚੌਰ ਸਾਹਿਬ ਦੀ ਸੇਵਾ ਕਰਨੀ ਹੈ ਨਾ, ਤੇ ਸਭ ਤੋਂ ਪਹਿਲਾਂ ਗਲ ਦੇ ਵਿੱਚ ਹਜ਼ੂਰੀਆ ਪਾਉਣਾ ਬਹੁਤ ਜ਼ਰੂਰੀ ਹੈ। ਹਜ਼ੂਰੀਆ ਪਾ ਕਰਕੇ ਬੜੇ ਹੀ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਤੇ ਜਿਹੜਾ ਚੌਰ ਸਾਹਿਬ ਹੈ ਨਾ, ਬੜੇ ਸ਼ਰਧਾ ਭਾਵਨਾ ਦੇ ਨਾਲ, ਬੜੇ ਹੌਲੇ ਹੌਲੇ ਸਹਿਜੇ ਜਿਹੇ ਤਰੀਕੇ ਦੇ ਨਾਲ ਚੌਰ ਸਾਹਿਬ ਕਰਨਾ ਚਾਹੀਦਾ ਹੈ। ਨਾ ਕਿ ਆਪਾਂ ਆਏ ਆ ਕਰਕੇ ਬਹੁਤ ਤੇਜ਼ੀ ਦੇ ਨਾਲ ਚੌਰ ਸਾਹਿਬ ਦੀ ਦੋ ਚਾਰ ਵਾਰ ਇੱਧਰੋਂ, ਦੋ ਚਾਰ ਵਾਰ ਇੱਧਰੋਂ ਆਪਾਂ ਕੀਤਾ ਤੇ ਸੇਵਾ ਹੋ ਗਈ। ਮਾਫ ਕਰਨਾ, ਨਹੀਂ, ਸੇਵਾ ਕਰਨੀ ਹੈ ਬੜੇ ਸਹਿਜੇ ਦੇ ਨਾਲ। ਇੱਕ ਧਿਆਨ ਰੱਖਣਾ ਹੈ ਕਿ ਜਿਹੜਾ ਚੌਰ ਸਾਹਿਬ ਹੈ ਉਹ ਗ੍ਰੰਥੀ ਸਿੰਘ ਦੇ ਸਿਰ ਦੇ ਨਾਲ ਨਾ ਵੱਜੇ। ਚੌਰ ਸਾਹਿਬ ਦੀ ਸੇਵਾ ਗ੍ਰੰਥੀ ਸਿੰਘ ਦੇ ਸਿਰ ਤੇ ਨਹੀਂ, ਮਾਫ ਕਰਿਓ, ਚੌਰ ਸਾਹਿਬ ਦੀ ਸੇਵਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਤੇ ਹੋਣੀ ਚਾਹੀਦੀ ਹੈ। ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪੈਂਤੀ ਮਹਾਂਪੁਰਖਾਂ ਦੀ ਗੁਰਬਾਣੀ ਹੈ, ਚਵਰ ਤਖਤ ਦੇ ਮਾਲਕ ਨੇ, ਦੋ ਜਹਾਨਾਂ ਦੇ ਮਾਲਕ ਨੇ, ਗੁਰਤਾ ਗੱਦੀ ਤੇ ਸੁਭਾਇਮਾਨ ਨੇ। ਇਸ ਕਰਕੇ ਚੌਰ ਸਾਹਿਬ ਦੀ ਸੇਵਾ ਗ੍ਰੰਥੀ ਸਿੰਘ ਦੇ, ਪਾਠੀ ਸਿੰਘ ਦੇ ਸਿਰ ਤੇ ਨਹੀਂ। ਚੌਰ ਸਾਹਿਬ ਦੀ ਸੇਵਾ ਜਿਹੜੀ ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਸਰੂਪ ਤੇ ਹੋਣੀ ਚਾਹੀਦੀ ਹੈ। ਗੁਰਮੁਖੋ, ਮੈਂ ਆਸ ਕਰਾਂਗਾ ਅੱਗੇ ਤੋਂ ਆਪਾਂ ਸਾਰੇ ਧਿਆਨ ਰੱਖਾਂਗੇ।